ਕੀ ਕਹਿੰਦੇ tilmate is back, ਜਿਹਦਾ ਬੇਸਬਰੀ ਨਾਲ ਇੰਤਜਾਰ ਸੀ ਇੰਨੇ ਸਾਲਾਂ ਤੋਂ, ਉਹ ਦੁਬਾਰਾ ਸ਼ੁਰੂ ਹੋ ਗਿਆ। ਜਦੋਂ ਇਹ ਨਾ ਬੰਦ ਹੋ ਗਿਆ ਸੀ, ਫਿਰ ਇਹਦੀਆਂ ਕਾਪੀਆਂ ਬਹੁਤ ਬਣੀਆਂ, ਕਿਸੇ ਨੇ ਕੁਛ ਸਪੈਲਿੰਗਾਂ 'ਚ ਇੱਕ ਅੱਧੇ ਦਾ ਫਰਕ ਪਾ ਕੇ ਮਤਲਬ। ਪਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਓਰੀਜਨਲ ਆ ਚੀਜ਼, ਉਹ ਤਾਂ ਓਰੀਜਨਲ, ਜਿਹਨੇ ਜਿਹਨੇ ਚਲਾਇਆ ਹੁੰਦਾ ਉਹ ਕਾਹਨੂੰ ਕਾਪੀਆਂ ਲੈਂਦਾ। ਪਰ ਮੈਂ ਖੁਦ tilmate ਰੱਖਿਆ ਕਰਕੇ ਮੈਨੂੰ tilmate ਪਸੰਦ ਆ। ਜਾਣੀ ਚੌਦਾਂ ਫੁੱਟ ਤੱਕ ਬਣਾਉਣਾ, ਤੇਰਾਂ ਫੁੱਟ, ਚੌਦਾਂ ਫੁੱਟ ਦੇ ਸਭ ਤੋਂ ਪਹਿਲਾਂ tilmate ਨੇ ਸ਼ੁਰੂ ਕੀਤੇ ਸੀ, ਕਿਉਂਕਿ ਰੈਲੇ ਚੱਲਦੇ ਹੁੰਦੇ ਸੀ ਇਹ। ਲੁੱਕ ਵਾਈਜ਼ ਵੀ ਅਤੇ ਉੱਦਾਂ ਵੀ ਚੱਲਣ 'ਚ ਵੀ ਬਹੁਤ ਸੁਥਰਾ rotavator ਇਹ। ਅਤੇ ਆਹ ਜਿਹੜੀ ਮਕੈਨੀਕਲ ਸੀਲ ਕਰਤੀ ਆ, ਇਹ ਬਹਿ ਜਾ ਬਹਿ ਜਾ ਕਰ ਦਿੱਤੀ ਆ। ਇਸ ਗੱਲ ਦੀ ਆਪਾਂ ਨੂੰ ਖੁਸ਼ੀ ਆ ਵੀ ਜਿਹੜੀ ਮਕੈਨੀਕਲ ਸੀਲ ਕਰਤੀ ਇਹਦੀ, ਕਿਉਂ ਹੁਣ ਮਕੈਨੀਕਲ ਸੀਲ ਦੀ ਲੋੜ ਆ, ਕਿਉਂ ਇੱਕ ਰੋ ਕੱਦੂ ਆਪਾਂ ਹੁਣ rotavator ਨਾਲ ਹੀ ਕਰਦੇ ਹਾਂ ਨਾ, ਇਸ ਕਰਕੇ ਮਕੈਨੀਕਲ ਸੀਲ ਜ਼ਰੂਰੀ ਆ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਫਾਈਨਲੀ ਕਹਿੰਦੇ tilmate is back, ਜਿਹਦਾ ਬੇਸਬਰੀ ਨਾਲ ਇੰਤਜਾਰ ਸੀ ਇੰਨੇ ਸਾਲਾਂ ਤੋਂ, ਉਹ ਦੁਬਾਰਾ ਸ਼ੁਰੂ ਹੋ ਗਿਆ। ਵਿੱਚ ਵਿੱਚ ਬੰਦਿਆਂ ਨੂੰ ਤਾਂ ਇੰਨਾ ਇਹਦਾ ਜਿੱਦਾਂ ਕਹਿ ਲਓ ਵੀ ਸਰੂਰ ਸੀ ਜਾਂ ਜਨੂੰਨ ਸੀ, ਉਹ ਤਾਂ ਸੱਤ ਫੁੱਟਾ ਬੰਦੇ ਕੋਲ rotavator ਆ ਆਪਣੇ tilmate ਦਾ ਹੀ, ਮੇਰੇ ਕੋਲੋਂ ਹੀ ਲੈ ਕੇ ਗਿਆ ਸੀ। ਤਾਂ ਉਹ ਤੋਂ ਬਾਅਦ ਥ੍ਰੀ ਸਪੀਡ ਟਰੈਕਟਰ ਆ ਗਿਆ ਕਰਕੇ ਫਿਰ ਸੁਪਰ ਸੀਡਰ ਲੈਣਾ ਪਿਆ, ਤਾਂ ਉਹ ਵੱਡਾ ਲੈਣਾ ਪੈ ਗਿਆ ਟਰੈਕਟਰ। ਹੁਣ ਉਹਨੇ ਨੌ ਨੌ ਫੁੱਟਾ rotavator ਲੈਣਾ ਸੀ, ਪਿਛਲੇ ਸੀਜ਼ਨ ਪਹਿਲਾਂ ਆਇਆ ਮੇਰੇ ਕੋਲ, ਕਹਿੰਦਾ tilmate ਦਾ ਨੌ ਫੁੱਟ। ਮੈਂ ਕਿਹਾ ਉਹਦਾ ਬੰਦ ਹੋਏ ਨੂੰ ਤਿੰਨ ਸਾਲ ਹੋ ਗਏ tilmate ਨੂੰ ਤਾਂ। ਕਹਿੰਦਾ ਯਾਰ ਬੰਦ ਹੋ ਗਿਆ, ਬੜਾ ਉਹਨੂੰ ਜਿੱਦਾਂ ਦੁੱਖ ਜਿਹਾ ਲੱਗਾ ਹੈ ਨਾ। ਫਿਰ ਉਹਨੇ ਜੀ ਦੁਬਾਰਾ ਮੈਨੂੰ ਦੂਆ ਕੀਤਾ, ਕਹਿੰਦਾ ਕੋਈ ਪੁਰਾਣਾ ਲੈ ਦੇ, ਜੇ ਕੋਈ ਘੱਟ ਵਧੀਆ ਹਾਲਤ ਦਾ ਹੈਗਾ ਨਾ, ਟੈਲ ਲੈਣਾ tilmate ਦਾ ਹੀ ਆ। ਮੈਂ ਕਿਹਾ ਹੋਰ ਲੈਣਾ, ਇਹੀ ਲੈਣਾ ਕਹਿੰਦਾ। ਜਦੋਂ ਇਹ ਨਾ ਬੰਦ ਹੋ ਗਿਆ ਸੀ, ਫਿਰ ਇਹਦੀਆਂ ਕਾਪੀਆਂ ਬਹੁਤ ਬਣੀਆਂ, ਮਤਲਬ ਕਿਸੇ ਨੇ ਟਿਲ ਮੋਂਟ ਬਣਾ ਲਿਆ, ਕਿਸੇ ਨੇ ਕੁਛ ਸਪੈਲਿੰਗਾਂ 'ਚ ਇੱਕ ਅੱਧੇ ਦਾ ਫਰਕ ਪਾ ਕੇ ਮਤਲਬ। ਪਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਓਰੀਜਨਲ ਆ ਚੀਜ਼, ਉਹ ਤਾਂ ਓਰੀਜਨਲ, ਜਿਹਨੇ ਜਿਹਨੇ ਚਲਾਇਆ ਹੁੰਦਾ ਉਹ ਕਾਹਨੂੰ ਕਾਪੀਆਂ ਲੈਂਦਾ। ਇਸ ਕਰਕੇ ਫਿਰ ਇਹਦੇ ਜਦੋਂ ਪਹਿਲਾਂ ਚੱਲਦਾ ਵੀ ਸੀ ਉਸ ਵੇਲੇ ਵੀ ਮੰਨ ਲਓ ਜਿੱਦਾਂ ਅੱਜ ਕਾਫੀ ਦਾ ਯੋਧਾ ਹੋ ਗਿਆ ਜਾਂ ਹੋਰ ਵੀ ਇੱਦਾਂ ਦੀਆਂ ਕਈ ਕਈਆਂ ਨੇ ਕੀਲੇ ਪੀਲੇ ਕਾਲੇ ਰੰਗ ਦੇ ਬਣਾਏ tilmate ਤੋਂ ਬਾਅਦ। ਪਰ ਦੇਖੋ ਓਰੀਜਨਲ ਤਾਂ ਓਰੀਜਨਲ, ਜਿਹਨੇ ਚਲਾ ਲਿਆ ਇੱਕ ਵਾਰੀ ਉਹ ਤਾਂ ਓਰੀਜਨਲ ਹੀ ਚਲਾਊਗਾ ਹੈ ਨਾ। ਤਾਂ ਇਸ ਕਰਕੇ ਮਤਲਬ ਹੁਣ ਜਦੋਂ ਦੁਬਾਰਾ ਆ ਗਿਆ, ਜਾਣੀ ਕਿ ਉਹ ਬੰਦਿਆਂ ਨੂੰ ਕਾਫੀ ਖੁਸ਼ੀ ਹੋਈ ਆ, ਮਤਲਬ ਕਿਉਂਕਿ ਐਤਕੀ ਹੁਣ ਗੱਲ ਕੀ ਆ, ਲੋਕ ਪਤਾ ਨਹੀਂ ਕਿਉਂ ਸੁਪਰ ਸੀਡਰ ਤੋਂ ਪਿੱਛੇ ਜਿਹੇ ਹਟ ਗਏ, ਲੋਕ ਦੁਬਾਰਾ rotavator ਵੱਲ ਨੂੰ ਹੋ ਗਏ। ਅਤੇ ਇਸ ਕਰਕੇ ਨਾ ਲੋਕ ਹੁਣ ਕਾਫੀ ਲੋਕ ਮੈਂ ਮਤਲਬ ਐਤਕੀ rotavator ਨਾਲ ਕਣਕ ਬੀਜਣ ਦੀ ਤਿਆਰੀ ਕਰ ਰਹੇ ਆ ਵੀ ਅਸੀਂ rotavator ਨਾਲ ਬੀਜਣੀ ਹੈ, ਚਾਹੇ ਕੁਛ ਹੋ ਜਾਏ। ਕਾਰਨ ਮੈਨੂੰ ਨਹੀਂ ਪਤਾ ਕਿ ਹਰੇਕ ਕੋਈ ਆਪਣਾ ਆਪਣਾ ਕਾਰਨ ਦੱਸਦਾ। ਮੈਂ ਕਈਆਂ ਤੋਂ ਪੁੱਛਿਆ ਵੀ ਗੱਲ ਕੀ ਆ, ਸੁਪਰ ਸੀਡਰ 'ਚ ਕੀ ਪ੍ਰੋਬਲਮ ਆ, ਪਰ ਹਰੇਕ ਦਾ ਆਪਣਾ ਆਪਣਾ ਤਰਕ ਜਿਹਾ ਹੈ ਨਾ। ਕੋਈ ਕਹਿੰਦਾ ਝਾੜ ਘਟਦਾ, ਕੋਈ ਕਹਿੰਦਾ ਸੁੰਡੀ ਪੈਂਦੀ ਆ, ਕੋਈ ਕਹਿੰਦਾ ਨਹੀਂ ਪੈਂਦੀ ਆ, ਹੈ ਨਾ। ਉਹ ਚਲੋ ਹਰੇਕ ਦੇ ਮਨ ਦੀ ਗੱਲ ਹੈ। ਇਸ ਕਰਕੇ rotavator ਵੱਲ ਨੂੰ ਲੋਕ ਦੁਬਾਰਾ ਹੋ ਗਏ। ਇਸ ਕਰਕੇ ਜਿਹਨੀ tilmate ਚਲਾਏ ਆ ਉਹਨਾਂ ਨੇ ਫਿਰ ਮਤਲਬ ਉਹਨਾਂ ਨੂੰ ਇਹੀ ਚੰਗਾ ਲੱਗਦਾ ਹੈ ਨਾ। ਜਿਹਨੇ ਮੰਨ ਲਓ ਕਹਿ ਲਓ ਵੀ ਫੋਰਡ ਚਲਾ ਲਿਆ ਉਹ ਫੋਰਡ ਹੀ ਚਲਾਉਂਦਾ, ਜਿਹਨੇ ਮੈਸੀ ਚਲਾ ਲਿਆ ਉਹਨੂੰ ਮੈਸੀ ਚੰਗਾ ਲੱਗਦਾ।
ਇਹ ਗੱਲ ਆ। ਇੱਕ ਚੱਲਦਾ ਬਹੁਤ ਸੋਹਣਾ ਇਹ ਤਾਂ, ਅਸੀਂ ਮੈਂ ਖੁਦ ਚਲਾਉਣਾ ਹੀ ਆ ਇੰਨੇ ਸਾਲਾਂ ਤੋਂ ਹੈ ਨਾ। ਮੈਨੂੰ ਖੁਦ ਨੂੰ ਜਦੋਂ ਪਤਾ ਲੱਗਿਆ ਵੀ tilmate ਦੁਬਾਰਾ ਸ਼ੁਰੂ ਹੋ ਗਿਆ, ਆਪਾਂ ਉਸੇ ਵੇਲੇ ਔਡਰ ਕਰਤਾ ਵੀ ਹੈ ਨਾ, ਕਿਉਂਕਿ ਮੈਂ ਤਾਂ ਹੋਰ ਕੰਪਨੀਆਂ ਦੇ ਵੀ ਵੇਚਦਾ ਆ, ਪਰ ਮੈਂ ਖੁਦ tilmate ਰੱਖਿਆ ਕਰਕੇ ਮੈਨੂੰ tilmate ਪਸੰਦ ਆ। ਜਾਣੀ ਅਸਲ 'ਚ ਇਹ ਨਾ ਤਿੰਨ ਸਾਲ ਘੱਟੋ ਘੱਟ, ਹਾਂ ਤਿੰਨ ਕੁ ਸਾਲ ਬੰਦ ਰਿਹਾ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਚਲੋ ਆਪਸੀ ਸੀਗਾ ਜੋ ਵੀ ਨਾ। ਅਤੇ ਹੁਣ ਤਿੰਨਾਂ ਸਾਲਾਂ ਬਾਅਦ ਸ਼ੁਰੂ ਕੀਤਾ। ਅਤੇ ਇਹ rotavator ਦੀ ਮੈਂ ਦੱਸਦਾ, ਇਹੀ ਇੱਕ rotavator ਆ ਜਿਹਨੇ ਰੋਟਾਵੇਟਰਾਂ ਵਿੱਚ, ਜਿੱਦਾਂ ਕਹਿ ਲਓ ਜਿੱਦਾਂ ਟਰੈਕਟਰਾਂ ਦੇ ਵਿੱਚ ਨਹੀਂ ਟੌਰ ਵਾਲਾ ਕੰਮ ਸ਼ੁਰੂ ਕੀਤਾ, ਰੋਟਾਵੇਟਰਾਂ 'ਚ ਇਸ tilmate ਨੇ ਸ਼ੁਰੂ ਕੀਤਾ ਸੀ ਪਹਿਲਾਂ। ਨਹੀਂ ਤਾਂ ਸੰਤਰੀ ਜਿਹਾ ਰੰਗ ਆਉਂਦੇ ਹੁੰਦੇ ਸੀਗੇ ਸਾਰਿਆਂ ਦੇ ਰੋਟਾਵੇਟਰਾਂ ਦੇ, ਕੋਈ ਐਡਾ ਨਹੀਂ ਸੀ ਹੁੰਦਾ ਸ਼ਕੀਨੀ ਸ਼ਕੂਨੀ ਵਾਲਾ ਚੱਕਰ। ਸਭ ਤੋਂ ਪਹਿਲਾਂ ਇਹ ਆਇਆ ਸੀ ਮੈਟ ਕਲਰ 'ਚ, ਇੱਦਾਂ ਜਿੱਦਾਂ ਆਇਆ ਮੈਟ ਕਲਰ 'ਚ। ਤਾਂ ਉਹ ਲੋਕ ਖਾਸ ਕਰਕੇ ਸਾਡੇ ਦੁਆਬੇ ਦੇ ਵਿੱਚ ਤਾਂ ਤਕਰੀਬਨ ਤਕਰੀਬਨ ਯਾਨੀ ਕਿ ਆਮ ਘਰਾਂ ਦੇ ਵਿੱਚ, ਆਮ ਪਿੰਡਾਂ ਦੇ ਵਿੱਚ tilmate ਹੀ tilmate ਹੋ ਗਏ ਸੀ। ਉਹ ਤੋਂ ਬਾਅਦ ਫਿਰ ਨਾ ਬਾਕੀ ਕੰਪਨੀਆਂ ਵੀ ਕਾਫੀਆਂ ਨੇ ਮਤਲਬ ਦਾ ਲੁੱਕ ਵਾਈਜ਼ ਸੋਹਣੇ ਕਰਨੇ ਕੀਤੇ ਇਹ ਤੋਂ ਬਾਅਦ। ਅਤੇ ਮੇਲੇ 'ਚ ਵੀ ਲੁਧਿਆਣੇ ਵਾਲੇ 'ਚ ਇਹਦੇ ਸਟੋਲ 'ਤੇ ਇੰਨਾ ਰੱਛ ਪੈਂਦਾ ਹੁੰਦਾ ਸੀ rotavator ਲੈਣ ਵਾਲਿਆਂ ਦਾ। ਤਾਂ ਹੁਣ ਫਿਰ ਦੂਜੀ ਗੱਲ ਇਹ ਆ ਵੀ ਮਤਲਬ ਪਹਿਲਾਂ ਆਮ ਕੰਪਨੀਆਂ ਸੱਤ ਅੱਠ ਫੁੱਟੇ ਬਣਾਉਂਦੀਆਂ ਹੁੰਦੀਆਂ ਸੀ, ਚੌਦਾਂ ਫੁੱਟ ਤੱਕ ਬਣਾਉਣਾ, ਤੇਰ੍ਹਾਂ ਫੁੱਟ ਚੌਦਾਂ ਫੁੱਟ ਦੇ ਸਭ ਤੋਂ ਪਹਿਲਾਂ tilmate ਨੇ ਸ਼ੁਰੂ ਕੀਤੇ ਸੀ, ਕਿਉਂਕਿ ਰੈਲੇ ਚੱਲਦੇ ਹੁੰਦੇ ਸੀ ਇਹ। ਅਤੇ ਉਹ ਤੋਂ ਬਾਅਦ ਫਿਰ ਆਮ ਕੰਪਨੀਆਂ ਵੀ ਨੌ ਫੁੱਟੇ ਦਸ ਫੁੱਟੇ ਬਣਾਉਣੇ ਸ਼ੁਰੂ ਕਰਤੇ, ਯਾਨੀ ਕਿ ਅੱਠ ਫੁੱਟ ਤੋਂ ਉੱਤੇ ਵਾਲੇ rotavator ਵੀ ਇਹਨੇ ਬਣਾਉਣੇ ਸ਼ੁਰੂ ਕੀਤੇ ਸੀਗੇ। ਲਗਭਗ ਤੇਰ੍ਹਾਂ ਫੁੱਟ ਤੱਕ ਤਾਂ ਪਹਿਲਾਂ ਇਹਨੇ ਬਣਾਇਆ ਸੀਗਾ। ਅਤੇ ਜਾਣੀ ਕਈ ਟਰੈਂਡ ਇਸ ਦੂਏ ਸਾਡੇ ਦੁਆਬੇ ਏਰੀਏ 'ਚ ਜਾਣੀ ਕਿ ਬਹੁਤ ਜ਼ਿਆਦਾ ਇਹ ਵਿਕਿਆ ਸੀਗਾ ਦੁਆਬੇ, ਕਿਉਂਕਿ ਇਹ ਇਹਨੇ ਇਕੱਲਾ rotavator ਹੀ ਬਣਾਇਆ। ਜਦੋਂ ਹੁਣ ਸੁਪਰ ਸੀਡਰ ਸ਼ੁਰੂ ਹੋਏ ਸੀਗੇ ਤਾਂ ਮੈਨੂੰ ਬਹੁਤ ਫੋਨ ਆਏ ਆ, tilmate ਦੇ ਨੇ ਸੁਪਰ ਸੀਡਰ ਬਣਾਇਆ? ਮੈਂ ਕਹਿੰਦਾ ਨਹੀਂ ਬਣਾਇਆ ਨਹੀਂ ਯਾਰ tilmate ਨੇ। ਓਹੋ ਕਦੋਂ ਬਣਾਊਗਾ ਜੀ tilmate super seeder, ਹੈ ਨਾ? ਠੀਕ ਹੈ ਵੀ ਸਾਨੂੰ ਤਾਂ ਪਤਾ ਨਹੀਂ ਵੀ ਕਦੋਂ ਬਣਾਊਗਾ। ਜਾਣੀ ਲੋਕਾਂ ਨੂੰ ਇਹ ਸੀਗਾ ਵੀ ਸੁਪਰ ਸੀਡਰ ਵੀ ਬਣਾਵੇ tilmate ਦਾ, ਆਪਾਂ ਸੁਪਰ ਸੀਡਰ tilmate ਦਾ ਲਈਏ। ਇੰਨਾ ਇਹਦਾ ਜਨੂਨ ਜਿਹਾ ਰੱਖ ਲਓ ਕਈ ਬੰਦਿਆਂ ਨੂੰ, ਜਿੱਦਾਂ ਸੋਹਣਾ ਹੀ, ਕਈਆਂ ਨੂੰ ਇਹਦਾ ਮਤਲਬ ਵੀ ਨਹੀਂ ਸੀਗਾ ਵੀ ਇਹ ਇਸ ਗੱਲ ਦਾ ਮਤਲਬ ਹੀ ਹੈ ਨਹੀਂ ਸੀ ਵੀ ਚੱਲਦਾ ਕਿੱਦਾਂ ਦਾ ਆ, ਰੌਲਾ ਹੀ ਮੁੱਕ ਗਿਆ। ਕਈਆਂ ਨੂੰ ਦੇਖਣ ਨੂੰ ਸੋਹਣਾ ਲੱਗਦਾ, ਬਸ ਲੈ ਕੇ ਜਾਣਾ। ਅਤੇ ਇਹਨੂੰ ਇੱਕ ਬੰਦਾ ਫਿਰ ਕੈਨੇਡਾ ਨੂੰ ਵੀ ਲੈ ਕੇ ਗਿਆ ਸੀਗਾ, ਛੇ rotavator ਲੱਗਿਆ ਸੀ ਉਹ, ਛੇ rotavator Canada ਨੂੰ, ਅਤੇ ਜਦੋਂ ਪਹਿਲਾਂ ਚੱਲਦਾ ਸੀਗਾ ਬੰਦ ਹੋਣ ਤੋਂ ਪਹਿਲਾਂ। ਅਤੇ ਇਹ ਹੁਣ ਅੱਜ ਦੋ ਪੀਸ ਆਏ ਸੀਗੇ, ਰਾਤੀਂ ਆਏ ਸੀ ਮਤਲਬ ਦੋ ਪੀਸ। ਤਾਂ ਉਹ ਬੰਦਾ ਸਵੇਰੇ ਸਾਝਰੇ ਨੌ ਫੁੱਟਾ ਲੈ ਗਿਆ, ਆਹ ਅੱਠ ਫੁੱਟਾ ਆ, ਤੇਰ੍ਹਾਂ ਤੇਈ ਦਾ ਇਹਨੂੰ ਗੇਅਰ ਆ, ਠੀਕ ਹੈ, ਅਤੇ ਸੀਲ ਇਹਦੀ ਮਕੈਨੀਕਲ ਆ। ਸਭ ਤੋਂ ਨਾ ਪਹਿਲਾਂ ਹੁਣ ਕਿਉਂਕਿ ਆਪਣੇ ਲੋਕ ਜ਼ਿਆਦਾ ਕੱਦੂ ਵੀ ਇਹਦੇ ਨਾਲ ਕਰਨ ਲੱਗ ਪਏ ਨਾ rotavator ਨਾਲ, ਇਸ ਕਰਕੇ ਹੁਣ ਮਕੈਨੀਕਲ ਸੀਲ ਤਾਂ ਜ਼ਰੂਰੀ ਆ। ਅਤੇ ਇਸ ਕਰਕੇ ਇਹਦੀ ਸੀਲ ਜਿਹੜੀ ਆ ਮਕੈਨੀਕਲ ਆ ਇਹ। ਉੱਦਾਂ ਵੀ ਚੱਲਣ ਨੂੰ ਵੀ ਬਹੁਤ, ਮੇਰੇ ਕੋਲ ਆਪਣੇ ਕੋਲ ਖੁਦ ਉਹ ਦੇਖ ਲਓ, ਉਹ ਮੇਰੇ ਕੋਲ ਆਪਣੇ ਕੋਲ tilmate ਹੀ ਖੜ੍ਹਾ।
ਤੇ ਉਹਦਾ ਮੈਂ ਕੁਛ ਨਹੀਂ ਕਰਾਇਆ। ਅਸੀਂ rotavator ਵੇਚਦੇ ਹਾਂ, ਦੇਖ ਲਓ। ਆਪਾਂ ਲੋਕਾਂ ਨੂੰ ਕਹੀਦਾ ਜੀ ਸਾਲ ਬਾਅਦ, ਦੋ ਸਾਲ ਬਾਅਦ ਸਰਵਿਸ ਕਰ ਲਿਆ ਕਰੋ, ਐਂ ਕਰ ਲਿਆ ਕਰੋ। ਅਸੀਂ ਮੈਨੂੰ ਮੈਂ ਤੇ ਚੌਦਾਂ ਸਾਲਾਂ 'ਚ ਇਹਦਾ ਇੱਕ ਅੱਧੀ ਵਾਰ ਕਿਤੇ ਤੇਲ ਬਦਲਿਆ ਹੋਊਗਾ, ਮੈਨੂੰ ਉਹ ਵੀ ਨਹੀਂ ਚੇਤੇ ਵੀ ਬਦਲਿਆ ਵੀ ਹੈਗਾ। ਮੈਂ ਸੋਚਦਾ ਵੀ ਬਦਲਿਆ ਹੋਣਾ ਹੈ ਨਾ, ਤਾਂ ਅਸੀਂ ਉਹ ਵੀ ਨਹੀਂ ਮਤਲਬ ਕਦੇ ਗੌਰ ਕੀਤਾ। ਆ ਬਲੇਡ ਪਾਈ ਜਾਂਦੇ, ਚਲਾਈ ਜਾਂਦੇ ਹਾਂ। ਨਾਲੇ ਕਿ ਸਾਡੇ ਚਲਾਈ ਵੀ ਆਲੂ ਵਾਲੇ ਖੱਤੇ ਬਣਾਉਣੇ ਬਣਾਉਣੇ ਹੁੰਦੇ, ਮਟਰਾਂ ਵਾਲੇ, ਤੇ ਚਲਾਈ ਵੱਧ ਹੁੰਦੀ ਆ ਨਾ। ਤੇ ਬਸ ਬਲੇਡ ਜ਼ਰੂਰ ਪਾ ਪਾ ਬਦਲੀ ਜਾਂਦੇ, ਘਸਾਈ ਜਾਂਦੇ ਆ। ਪਰ rotavator ਆਪਣੇ ਕੋਲ ਇਹ ਇਹ ਅੱਠ ਫੁੱਟਾ ਹੈ ਇਹ ਵੀ। ਇਹ ਹੋਣਾ ਹੀ ਆ, ਜਾਣੀ ਕਿ ਮੈਨੂੰ ਮੈਂ ਤੇ ਆ ਚੌਦਾਂ ਗਿਆਰਾਂ ਬਾਰਾਂ ਸਾਲ ਪੁਰਾਣਾ ਹੋਣਾ ਇਹ, ਗਿਆਰਾਂ ਬਾਰਾਂ ਬਾਰਾਂ ਕੁ ਸਾਲ ਪੁਰਾਣਾ। ਇੱਦਾਂ ਹੀ ਚੱਲਦਾ। ਮੈਨੂੰ ਆਪ ਨੂੰ ਖੁਦ ਨੂੰ ਪਰਸਨਲੀ ਬਹੁਤ ਪਸੰਦ ਸੀਗਾ ਹੈ ਨਾ, ਕਿਉਂ ਮੈਂ ਹੋਰ ਕੰਪਨੀਆਂ ਦੇ ਵੀ ਵੇਚਦਾ, ਪਰ ਮੈਨੂੰ ਆਪਣੇ ਲਈ ਮੈਂ tilmate ਹੀ ਰੱਖਿਆ ਸੀਗਾ ਘਰ ਲਈ ਵੀ। ਤੇ ਬਾਕੀ ਆਹ ਇਹਦੀ ਟੂਲ ਕਿੱਟ ਆ ਇਹਦੇ ਨਾਲ ਦਿੰਦੇ ਜਿਹੜੀ, ਸਹੀ ਆ ਜੀ। ਬਾਕੀ ਤੇਰਾਂ ਤੇਈ ਦਾ ਹੀ ਇਹਦਾ ਗੇਅਰ ਆ, ਠੀਕ ਆ। ਤੇ ਬਾਕੀ ਦਾ rotavator ਬਾਰੇ ਕੀ ਦੱਸਣਾ, rotavator ਤਾਂ ਨੋਰਮਲ ਹੁਣ ਤਾਂ ਇਹ ਵੀ ਹੈ ਨਹੀਂ ਵੀ ਰੋਟਾਵੇਟਰਾਂ ਦੀ ਅੱਗੇ ਹੁੰਦੀ ਸੀ, ਕੋਈ ਬੜੀ ਗੱਲ ਨਹੀਂ ਹੈਗੀ ਐਡੀ ਬਈ। ਪਹਿਲਾਂ ਪਹਿਲਾਂ ਜਦੋਂ rotavator ਲੈਂਦੇ ਹੁੰਦੇ ਸੀ, ਪਹਿਲਾਂ ਕਿਸੇ ਦਾ ਚਲਾ ਕੇ ਦੇਖਣਾ, ਵਾਹ ਕੇ ਦੇਖਣਾ ਕਿੱਦਾਂ ਦਾ। ਹੁਣ ਤਾਂ rotavator ਆਮ ਹੋ ਗਿਆ ਆ ਨਾ, ਬਸ ਵੀ ਗੱਲ ਇਹ ਆ ਵੀ ਲਿਆਉਣਾ ਕਿਹੜਾ ਆ, ਬਸ ਬੰਦੇ ਦੇ ਮਨ 'ਚ ਇਹ ਹੋਣਾ ਚਾਹੀਦਾ। ਤੇ ਇਹਦੇ ਵਿੱਚ ਕੋਈ ਰੋਕਟ ਸਾਇੰਸ ਤਾਂ ਹੈ ਨਹੀਂ। ਤੇ ਪਹਿਲਾਂ ਪਹਿਲਾਂ ਤਾਂ ਇਹਦੀਆਂ ਸੀਲਾਂ ਦਾ ਬਹੁਤ ਪੰਗਾ ਹੁੰਦਾ ਯਾਰ, ਸਾਡੇ ਮਿਸਤਰੀ ਹੈ ਨਹੀਂ, rotavator ਦੀ ਸੀਲ ਨਹੀਂ ਪਾਉਣੇ ਵਾਲਾ ਹੈਗਾ, ਕਿੱਥੋਂ ਮਿਲੂਗਾ। ਹੁਣ ਤਾਂ ਮਿਸਤਰੀ ਆਮ ਪਿੰਡਾਂ ਲੋਕ ਆਪ ਘਰੇ ਖੋਲ੍ਹ ਲੈਂਦੇ ਆ। ਮੈਂ ਸਾਰਿਆਂ ਨੂੰ ਇਹ ਗੱਲ ਕਹਿੰਦਾ ਹੁੰਦਾ, ਹੁਣ ਆਪਣੇ ਪਿੰਡੇ ਹੀ ਆਪਣਾ ਮਿੱਤਰ ਹੀ ਆ ਮੁੰਡਾ, ਉਹਨੇ ਬਲੇਡ ਪਾਉਣੇ ਸੀ rotavator ਨੂੰ ਪਰਸੋਂ। ਮੈਨੂੰ ਕਹਿੰਦਾ ਯਾਰ ਕਿਹਦੇ ਕੋਲੋਂ ਪਵਾ ਕੇ ਲਿਆਵਾਂ? ਮੈਂ ਕਿਹਾ ਹੁਣ ਤੂੰ ਬਲੇਡ ਕਿਹਦੇ ਕੋਲ ਪਵਾਉਣ ਜਾਣਾ ਯਾਰ, ਜਿਹੜਾ ਬਲੇਡ ਖੋਲ੍ਹੀ ਜਾਂਦਾ ਉਹੀ ਕੱਸੀ ਜਾ, ਸਾਰੇ ਨਾ ਖੋਲ੍ਹੀਂ। ਜਦੋਂ ਸਾਰੇ ਬੰਦਾ ਖੋਲ੍ਹ ਲੈਂਦਾ ਫੇਰ ਅਲਝ ਜਾਂਦਾ, ਫੇਰ ਪਾਉਣੇ ਔਖੇ ਹੋ ਜਾਂਦੇ। ਜਿਹੜਾ ਖੋਲ੍ਹੀ ਜਾ ਉਹੀ ਕੱਸੀ ਜਾ, ਹਜ਼ਾਰ ਰੁਪਈਆ ਬਲੇਡ ਪਾਉਣ ਦਾ ਲੈਂਦੇ ਆ। ਤੇ ਮੈਂ ਕਿਹਾ ਇਹਦੇ ਨਾਲ ਤਾਂ ਤੂੰ ਬੰਦਾ ਦਿਹਾੜੀ 'ਤੇ ਲਿਆ, ਉਹਨੇ ਢਾਈਆਂ ਤਿੰਨਾਂ ਘੰਟਿਆਂ 'ਚ ਬਣਾਉਣਾ, ਬਾਕੀ ਸਾਰੀ ਦਿਹਾੜੀ ਹੋਰ ਕੰਮ ਕਰਾਈ ਉਹ ਤੋਂ। ਕਹਿੰਦੇ ਗੱਲ ਤਾਂ ਸਹੀ ਆ, ਉਹਨੇ ਆਪੇ ਪਾ ਲਿਆ ਆਰਾਮ ਨਾਲ। ਇੱਦਾਂ ਹੀ ਇਹ ਹੈ, ਇਹਦਾ ਕੋਈ ਗੱਲ ਨਹੀਂ ਐਡੀ ਗੱਲ, ਜੇ ਮਾੜੀ ਮੋਟੀ rotavator ਦੀ ਰਿਪੇਅਰ ਹੁੰਦੀ ਆ, ਕਾਫੀ ਬੰਦੇ ਹੁਣ ਘਰਾਂ 'ਚ ਕਰ ਲੈਂਦੇ ਆ ਆਮ ਯਾਰ। ਮੈਂ ਕਾਫੀ ਬੰਦੇ ਮੈਂ ਕਰਨ ਲਾਏ ਦਿੱਤੇ। ਤੇ ਆਹ ਆਹ ਆ ਹੁਣ ਆਹ ਸਾਈਡ ਵਾਲਾ ਗੇਅਰ ਆ, ਇਹਦਾ ਕੀ ਹੈ ਯਾਰ, ਆਹ ਨਟ ਖੋਲ੍ਹ ਲਓ, ਆ ਗਏ ਆਹ ਟਾਪਾ ਖੋਲ੍ਹ ਲਓ, ਥੱਲੇ ਰੱਖ ਲਓ ਬੱਠਲ ਸਾਫ਼ ਜਿਹਾ ਕਰਕੇ, ਤੇਲ ਉਹ 'ਚ ਨਿਕਲ ਜਾਣਾ ਸਾਰਾ। ਬਸ ਉਹ ਗਰਾਰੀਆਂ ਹੀ ਆ ਕਿ ਪਿੰਨਾਂ ਹੀ ਹੁੰਦੀਆਂ, ਉਹ ਖੋਲ੍ਹ ਕੇ ਪਿੰਨ ਨਵੀਂ ਫਸਾ ਦਿਓ ਗਰਾਰੀ। ਹਾਂ, ਇੰਨਾ ਜ਼ਰੂਰ ਖਿਆਲ ਕਰਿਆ ਕਰੋ, ਕਈ ਬੰਦੇ ਕੀ ਕਰਦੇ ਆ, ਕਈ ਵਾਰੀ ਇੱਕ ਗਰਾਰੀ ਭੁਰ ਜਾਂਦੀ ਆ, ਦੋ ਦਾਗੀ ਹੋ ਜਾਂਦੀਆਂ ਜਾਂ ਇੱਕ ਦਾਗੀ ਹੋ ਜਾਂਦੀ ਆ। ਉਹ ਆਪਣੇ ਬੰਦੇ ਕਹਿੰਦੇ ਯਾਰ ਇੱਕੋ ਭਰੀ ਉਹ ਆ, ਜਿਹੜੀ ਦਾਗੀ ਹੋਈ ਆ ਉਹਨੂੰ ਰਹਿਣ ਦਿੰਦੇ ਆ। ਉਹ ਪੰਗਾ ਜੇ ਨਾ ਬੰਦਾ ਦੁਕਾਨਦਾਰ ਉਹਨੂੰ ਕਹਿੰਦਾ ਵੀ ਨਹੀਂ ਯਾਰ ਤੂੰ ਜਿਹੜੀ ਦਾਗੀ ਹੋਈ ਉਹ ਵੀ ਪਾ ਲਾ, ਉਹ ਕਈ ਬੰਦੇ ਕਹਿੰਦੇ ਲੈ ਇਹ ਤਾਂ ਪੈਸੇ ਬਣਾਉਣ ਦਾ ਮਾਰਾ ਕਰਦਾ। ਉਹ ਸੱਚਾਈ ਆ ਯਾਰ, ਉਹ ਪਾ ਲਿਆ, ਜਿਹੜੀ ਦਾਗੀ ਹੋਈ ਹੁੰਦੀ ਹੈ ਨਾ ਉਹਨੂੰ ਵੀ ਨਵੀਂ ਪਾ ਦਿਆ ਕਰੋ। ਹੁਣ ਗੱਲ ਕੀ ਹੁੰਦੀ ਹੈ, ਜਦੋਂ ਜਿਹੜਾ ਜਿਹੜਾ ਤਾਂ ਟੁੱਟ ਗਈ ਤੁਸੀਂ ਉਹ ਪਾ ਲੈਣੀ, ਜਿਹੜੀ ਦਾਗੀ ਹੋਈਆਂ ਆ ਉਹ ਵੀ ਮਤਲਬ ਸਮਝ ਲੈ ਇੱਕ ਤਰ੍ਹਾਂ ਨਾਲ ਉਹਨੇ ਜਿਹੜੀ ਹੁਣ ਤੁਸੀਂ ਨਵੀਂ ਪਾਈ ਆ, ਉਹਨੂੰ ਵੀ ਨਾਲ ਲੈ ਜਾਣਾ ਹੁੰਦਾ। ਤੁਹਾਡਾ ਸੀਜ਼ਨ ਛੇ ਮਹੀਨੇ ਨਹੀਂ ਕੱਢਣਾ ਹੁੰਦਾ ਉਹਨੇ। ਬਾਹਲੀ ਗੱਲ ਆ, ਤੁਹਾਨੂੰ ਇਹ ਲੱਗਦਾ ਵੀ ਮੰਨ ਲਾ ਜੇ ਕਿਸੇ ਕਿਹੜੇ ਮਿਸਤਰੀ ਕੋਲੋਂ ਵੀ ਤੁਸੀਂ ਪਵਾਉਂਦੇ ਆ, ਵੀ ਮਿਸਤਰੀ ਨੇ ਆਪ ਰੱਖ ਲੈਣੀ, ਆਪ ਆਪਣੀ ਗਰਾਰੀ ਘਰ ਨੂੰ ਲੈ ਆਓ, ਉਹਦੇ ਤਾਂ ਨਹੀਂ ਕਿਸੇ ਕੰਮ ਆਊਗੀ, ਆਪਣੇ ਘਰ ਨੂੰ ਲੈ ਆਓ। ਪਰ ਰੌਲਾ ਤਾਂ ਇਹ ਆ ਵੀ ਮੈਂ ਕਹਿੰਦਾ ਵੀ ਜਦੋਂ ਤੁਸੀਂ ਪਾਉਂਦੇ ਆ, ਜਿਹੜੀ ਨਵੀਂ ਪਾਉਂਦੇ ਆ, ਉਹ ਛੇ ਮਹੀਨਿਆਂ 'ਚ ਜਿਹੜੀਆਂ ਦਾਗੀ ਹੋਈਆਂ ਹੁੰਦੀਆਂ ਉਹ ਉਹਨੂੰ ਡੈਮੇਜ ਕਰ ਦਿੰਦੀਆਂ, ਫਿਰ ਉਹਦੇ ਨਾਲ ਫੇਰ ਤੁਹਾਡੀਆਂ ਦੁਬਾਰਾ ਫੇਰ ਪਾਉਣੀਆਂ ਪੈਂਦੀਆਂ। ਇਸ ਕਰਕੇ ਜਦੋਂ ਵੀ ਕੋਈ ਗਰਾਰੀ ਗੇਅਰ ਦਾ ਦੰਦਾ ਭੁਰਦਾ ਆ, ਦੂਜੀਆਂ ਦੇਖ ਲਓ, ਜੇ ਦਾਗੀ ਆ ਤਾਂ ਉਹ ਵੀ ਨਾਲੇ ਚੇਂਜ ਕਰ ਦਿਓ। ਇਹ ਅੱਠ ਫੁੱਟਾ ਆ, ਸੱਠ ਬਲੇਡ ਆ, ਅਤੇ ਇਹਦੇ ਜਿਹੜੇ ਨੌ ਫੁੱਟਾ ਆ ਉਹ ਆਉਂਦਾ ਬਹੱਤਰ ਬਲੇਡ ਹੁੰਦੇ ਉਹ 'ਚ, ਅਤੇ ਜਿਹੜਾ ਦਸ ਫੁੱਟਾ ਉਹਦੇ ਵਿੱਚ ਹੁੰਦੇ ਆ ਅਠੱਤਰ ਬਲੇਡ। ਨਹੀਂ ਤਾਂ ਆਮ ਨੌ ਫੁੱਟਿਆਂ ਵਿੱਚ ਹੁੰਦੇ ਆ ਛਿਆਹਠ ਅਤੇ ਦਸ ਫੁੱਟਿਆਂ ਵਿੱਚ ਬਹੱਤਰ ਹੁੰਦੇ ਆ। ਪਰ tilmate ਪਹਿਲਾਂ ਤੋਂ ਇੱਦਾਂ ਹੀ ਆਉਂਦਾ, ਦਸ ਫੁੱਟ ਵਿੱਚ ਅਠੱਤਰ ਅਤੇ ਨੌ ਫੁੱਟ ਵਿੱਚ ਬਹੱਤਰ। ਠੀਕ ਹੈ ਜੀ। ਅਤੇ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਇਹਦੇ ਰਿਲੇਟਡ ਤਾਂ ਕਾਲ ਕਰ ਲਿਓ। ਬਾਕੀ ਸਾਰਿਆਂ ਦੀ ਪਸੰਦ ਆਪਣੀ ਆਪਣੀ ਹੁੰਦੀ ਆ, ਇਹ ਤਾਂ ਆਪਾਂ ਨਹੀਂ ਕਹਿ ਸਕਦੇ। ਪਰਸਨਲੀ ਮੈਨੂੰ ਬਹੁਤ ਪਸੰਦ ਆ, ਲੁੱਕ ਵਾਈਜ਼ ਵੀ ਅਤੇ ਉੱਦਾਂ ਵੀ ਚੱਲਣ 'ਚ ਵੀ ਬਹੁਤ ਸੁਥਰਾ rotavator ਇਹ। ਠੀਕ ਹੈ ਜੀ। ਅਤੇ ਆਹ ਜਿਹੜੀ ਮਕੈਨੀਕਲ ਸੀਲ ਕਰਤੀ ਆ, ਇਹ ਬਹਿ ਜਾ ਬਹਿ ਜਾ ਕਰ ਦਿੱਤੀ ਆ। ਇਸ ਗੱਲ ਦੀ ਆਪਾਂ ਨੂੰ ਖੁਸ਼ੀ ਆ ਵੀ ਜਿਹੜੀ ਮਕੈਨੀਕਲ ਸੀਲ ਕਰਤੀ ਇਹਦੀ, ਕਿਉਂ ਹੁਣ ਮਕੈਨੀਕਲ ਸੀਲ ਦੀ ਲੋੜ ਆ, ਕਿਉਂ ਇੱਕ ਰੋ ਕੱਦੂ ਆਪਾਂ ਹੁਣ rotavator ਨਾਲ ਹੀ ਕਰਦੇ ਹਾਂ ਨਾ, ਇਸ ਕਰਕੇ ਮਕੈਨੀਕਲ ਸੀਲ ਜ਼ਰੂਰੀ ਆ ਹੁਣ। ਬਾਕੀ ਆਹ ਸਟੈਂਡ ਜਿਹਾ ਵੀ ਪਹਿਲਾਂ ਪਹਿਲਾਂ ਇਹ ਨਹੀਂ ਲਾਉਣਾ ਸ਼ੁਰੂ ਕੀਤਾ ਸੀਗਾ, ਪਹਿਲਾਂ ਨਹੀਂ ਆਉਂਦਾ ਸੀ ਕਿਸੇ ਵੀ rotavator ਨੂੰ। ਇਹ ਹੁੰਦਾ ਤਾਂ ਇਹ ਆ ਵੀ ਜੇ ਤੁਸੀਂ ਤਵੇ ਨਹੀਂ ਲਾਉਣੇ ਤਾਂ ਮਤਲਬ ਹੁੰਦਾ। ਜੇ ਕੋਈ ਗੱਲ ਮੈਂ ਭੁੱਲ ਗਿਆ ਤਾਂ ਕਮੈਂਟ ਕਰਕੇ ਪੁੱਛ ਲਿਓ। ਠੀਕ ਹੈ ਜੀ। ਅਤੇ ਬਾਰਿਸ਼ ਫੇਰ ਸ਼ੁਰੂ ਹੋ ਗਈ ਆ, ਮੀਂਹ ਨੇ ਲੱਗਦਾ ਹੁਣ ਅੱਜ ਸਵੇਰ ਦੀ ਉੱਦਾਂ ਤਿੰਨ ਕੁ ਘੰਟੇ ਹੋ ਗਏ ਇੱਦਾਂ ਕਿਣਮਣ ਕਿਣਮਣ ਜਿਹੀ ਹੋਈ ਜਾਂਦੀ ਆ। ਬਾਬਾ ਹੁਣ ਮਿਹਰ ਕਰੇ, ਝੋਨੇ ਵੱਢਣ ਵਾਲੇ ਪਏ। ਐਤਕੀ ਝੋਨਿਆਂ ਦਾ ਤਾਂ ਉੱਦਾਂ ਹੀ ਪਹਿਲਾਂ ਹੀ ਜਲੂਸ ਨਿਕਲਿਆ ਆ। ਜੇ ਕਿਤੇ ਇਹ ਜਿੱਦਾਂ ਦਾ ਵੀ ਇਹ ਦੱਸ ਰਹੇ ਆ ਉੱਦਾਂ ਦਾ ਪੈ ਗਿਆ ਤਾਂ ਬਹੁਤ ਹਾਲਾਤ ਭੈੜੇ ਹੋਊਗੇ। ਚਲੋ ਠੀਕ ਆ ਜੀ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।